ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੋ ਵੱਛੀਆਂ ਤੁਹਾਨੂੰ ਦਿਖਾ ਰਹੇ ਆ ਤੇ ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਇੱਕ ਮਿੱਤਰੋ ਜਰਸੀ ਦਾ ਕ੍ਰਾਸ ਹੈ, ਇੱਕ ਗਰਲੈਂਡੋ ਦਾ ਕ੍ਰਾਸ ਆ ਜਾਂ ਸਾਹੀਵਾਲ ਦਾ ਵੀ ਕਹਿ ਸਕਦੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੀ ਕਿੰਨੀ ਉਮਰ ਹੈ। ਬਾਈ ਕੋਲੇ ਵੱਛੀਆਂ ਜ਼ਿਆਦੇ ਹੋਣ ਕਰਕੇ ਵੇਚ ਰਿਹਾ, ਕਾਫੀ ਪਸ਼ੂ ਨੇ। ਜ਼ਿਆਦਾਤਰ ਬਾਈ ਕੋਲੇ ਜਰਸੀ ਦਾ ਗਾਵਾਂ ਦਾ ਕੰਮ ਹੈ, ਜਰਸੀ ਗਾਂ ਤੇ ਬਰੀਡ ਤੇ ਕੰਮ ਕਰ ਰਿਹਾ ਸੀ। ਤੇ ਇਹ ਬਾਈ ਕੋਲੇ ਦੋ ਵੱਛੀਆਂ ਵਿਕਾਊ ਆ ਤੇ ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਵਧੀਆ ਜੀ ਬਾਈ, ਵਧੀਆ।
ਆਪਣਾ ਘਰ ਹੈਗਾ ਕਚਹਿਰੀਆਂ ਦੇ ਕੋਲੇ, ਫੂਲ ਚੋਟੀਆਂ ਵਾਲੀ ਰੋਡ ਤੇ।
ਕਚਹਿਰੀਆਂ ਰੋਡ ਹੈ। ਹਾਂ, ਚੋਟੀਆਂ ਰੋਡ ਤੇ।
ਠੀਕ ਹੈ। ਆਪਣੇ ਕੋਲ ਦੋ ਵੱਛੀਆਂ ਵਿਕਾਊ ਆ, ਹੈ ਨਾ?
ਹਾਂ ਹਾਂ, ਦੋ ਬੱਸੀਆਂ ਬਈ।
ਸਭ ਤੋਂ ਪਹਿਲਾਂ ਜਿਹੜੀ ਆਪਾਂ ਜਰਸੀ ਕ੍ਰੋਸ ਦੀ ਗੱਲ ਕਰੀਏ, ਇਹਦੀ ਮਾਂ ਕਿਹੜੀ ਹੈ?
ਇਹਦੀ ਮਾਂ ਵੀ ਉਹ ਸਾਹਮਣੇ ਖੜੀ ਆ।
ਠੀਕ ਹੈ, ਉਹ ਜਰਸੀ ਵਿਚਾਲ ਲਈ।
ਹਾਂ ਹਾਂ, ਘਰ ਦੀ ਵਹਿੜ ਆਪਣੀ ਤੇ ਵਧੀਆ ਟੀਕਾ ਭਰਿਆ ਵਾ ਸੀ।
ਓਕੇ ਓਕੇ। ਟੀਕਾ ਯਾਦ ਨਹੀਂ ਕੋਈ?
ਟੀਕਾ ਨਹੀਂ ਕੋਈ ਜਾਊ, ਆਪਾਂ ਵਧੀਆ ਟੀਕਾ ਭਰਾਉਣੇ ਹੁੰਦੇ ਆ, ਯਾਨੀ ਕਿ 500-600 ਰੁਪਈਆ ਦਾ।
ਠੀਕ ਹੈ, 500-600 ਵਾਲਾ।
ਹਾਂ,
ਠੀਕ ਹੈ। ਮੰਨ ਲਾ ਕਿੰਨੀ ਕੁ ਉਮਰ ਦੀ ਹੋ ਗਈ ਇਹ ਹੁਣ?
ਇਹ ਬਈ 18 ਮਹੀਨਿਆਂ ਦੀ ਆ, 18 ਮਹੀਨਿਆਂ ਦੀ ਆ।
18 ਮਹੀਨਿਆਂ ਦੇ। ਮਿੱਤਰੋ, ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਸਾਂਭ ਕੇ ਮਿੱਤਰੋ ਟੀਕਾ ਲੈਣ ਵਾਲੀ ਆ। ਸਿਹਤ ਪੱਖੋਂ ਸੋਹਣੀ ਆ, ਵਜਨ ਕੰਨੋਂ ਚੰਗੀ ਆ ਤੇ ਚੰਗਾ ਮੋਟਾ ਥਣ ਹੈ। ਫੇਸ ਕੁਆਲਿਟੀ ਵੀ ਚੰਗੀ ਹੈ, ਚੰਗੀ ਸੰਭੀ ਵੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਵੀ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਪਰ ਤੋਰ ਕੇ ਨਹੀਂ ਦਿਖਾਉਂਦੇ ਕਿਉਂਕਿ ਥੋੜ੍ਹਾ ਜਿਹਾ ਡਰਦੀਆਂ ਨੇ ਕਿਤੇ ਸੱਟ ਫੇਟ ਨਾ ਖਾ ਲੈਣ, ਤੇ ਤਾਂ ਕਰਕੇ ਆਪਾਂ ਮਿੱਤਰੋ ਤੋਰ ਕੇ ਨਹੀਂ ਦਿਖਾਉਂਦੇ। ਤੇ ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਮਹੀਨਾ ਡੇਢ ਮਹੀਨੇ ਤਾਈਂ ਟੀਕਾ ਲੈਣ ਵਾਲੀ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਬਾਈ ਆਪਾਂ ਦੋਹਾਂ ਦੀ ਕਰ ਦਈਏ ਫਿਰ 55,000 ਰੁਪਈਆ ਬਈ।
ਦੋਨਾਂ ਇਕੱਠੇ ਹੀ ਕਰ ਦਿਓ, 55,000 ਮੁੱਲ ਆ, ਹਨਾ।
ਹਾਂ
ਤੇ ਦੂਜੇ ਨੰਬਰ ਤੇ ਇਹ ਵੀ ਚੰਗੀ ਮਿੱਤਰੋ, ਵਜਨ ਵਜਨ ਕਰਨ ਨੂੰ ਚੰਗੀ ਆ। ਇਹ 2-2.5 ਮਹੀਨੇ ਸਾਂਭ ਕੇ ਮਿੱਤਰੋ ਟੀਕਾ ਲੈਣ ਵਾਲੀ ਆ ਤੇ ਸਰੀਰ ਪੱਖੋਂ ਚੰਗੀ, ਫਿਰ ਆਪਾਂ ਕਹਿੰਦੇ ਵੀ ਤਿਆਰ ਹੈ। ਇਹਦੀ ਮਾਂ ਵੀ ਜਰਸੀ ਸੀ।
ਹਾਂ, ਇਹਦੇ ਨਾਲ ਤੁਹਾਡੇ ਆਪਾਂ ਚੈਨਲ ਤੇ ਵੀਡੀਓ ਵੀ ਪਾਈ ਸੀ।
ਠੀਕ ਹੈ।
ਹਾਂ, ਇਹ 16 ਮਹੀਨੇ ਦੇ,
ਤੇ ਇਹ ਦੁੱਧ ਮਾਵਾਂ ਦਾ ਕਿੰਨਾ ਕਿੰਨਾ ਕੁ ਸੀ?
25 ਪਲੱਸ ਸੀ।
25 ਪਲੱਸ ਦੋਨਾਂ ਦਾ, ਹਨਾ।
ਹਾਂ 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 ਹਾਂ, ਆਪਣੇ ਘਰ ਦੀਆਂ ਬੱਸੀਆਂ ਆਪਣੇ ਜ਼ਿਆਦਾ ਹੋਣ ਕਰਕੇ ਤਾਂ ਸੇਲ ਕਰਦੇ ਆ।
ਠੀਕ ਹੈ। ਹਾਂਜੀ, ਓਕੇ ਓਕੇ ਓਕੇ, ਠੀਕ ਹੈ।
ਆਪਣੇ ਕੋਲ ਜਰਸੀ ਦਾ ਕੰਮ ਹੀ ਆ ਸਾਰਾ। ਹਾਂ
ਤੇ ਇਹਨੂੰ ਮਾੜਾ ਜਿਹਾ ਥਣ ਦਿਖਾ ਦਈਏ, ਕੋਈ ਇੱਕ ਮਾੜੀ ਫੋਟ ਹੈ, ਮਾੜੀ ਦਿਖਾ ਦਈਏ ਫਿਰ, ਹਨਾ।
ਹਾਂ, ਇਹਦੇ ਵਿਚਾਲੇ ਫੋਟੋ ਇੱਕ। ਹਾਂ, ਉਹ ਨਾਰਮਲ ਜਿਹਾ।
ਹਾਂ, ਨਾਰਮਲ ਆ, ਕਟਾਈ ਵੀ ਜਾਊਗੀ ਬਾਈ ਕਿਸੇ ਨੇ ਕਟਾਉਣੀ ਹੋਵੇ ਤੇ ਊਂ ਵੈਸੇ ਕੋਈ ਖਾਸ ਗੱਲ ਵੀ ਨਹੀਂ ਹੁੰਦੀ ਜੇ ਕੋਈ ਬਾਹਲੀ।
ਹਾਂ, ਉਹ ਕਟਾਈ ਵੀ ਜਾ ਸਕਦੀ ਆ। ਹਾਂ, ਇਹਦੀ ਮਾਂ ਦੀ ਵੀ ਹੈਗੀ ਸੀ।
ਮਾਂ ਦੇ ਵੀ ਸੀ।
ਹਾਂ, ਇਹਦੀ ਮਾਂ ਦੀ ਵੀ ਹੈਗੀ।
ਓਕੇ, ਮਾੜਾ ਰੋਕੋਗੇ? ਤੇ ਫਿਰ ਆਪਾਂ ਕਹਿੰਦੇ ਵੀ ਥੋੜ੍ਹੀ ਜਿਹੀ ਸਾਂਖ ਜੀ ਹੈ, ਆਪਣਾ ਫਰਜ਼ ਬਣਦਾ ਸੀ ਦੱਸਣ ਦਾ, ਕੋਈ ਖਾਸ ਗੱਲ ਨਹੀਂ ਹੈ ਨਾ। ਥੋੜ੍ਹੀਆਂ ਥੋੜ੍ਹੀਆਂ ਦੋਨੇ ਪਾਸੇ ਹੀ ਆ, ਮਾੜੀਆਂ ਮਾੜੀਆਂ, ਹੈ ਨਾ।
ਹਾਂ ਹਾਂ, ਦੋਹੇ ਪਾਸੇ। ਹਾਂ, ਇਹਦੀ ਮਾਂ ਦੀ ਵੀ ਹੈਗੀ ਸੀ ਬਾਈ।
ਤੇ ਹਾਂ, ਮੁੱਲ ਫਿਰ ਇਹਦਾ ਕੀ ਕਰਦਾ?
ਮੁੱਲ ਬਾਈ ਦੋਹਾਂ ਦਾ 55,000 ਰੁਪਇਆ ਹੈਗਾ।
ਦੋਨਾਂ ਦਾ 55। ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂ, 94636
94636 37374।
37374। 74। ਹਾਂ,
ਪਿੰਡ ਹੈਗਾ ਜੀ ਫੂਲ ਤੇ ਕਚਹਿਰੀਆਂ ਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਇਹਦੇ ਵੀ ਥਣ ਦਿਖਾ ਦਈਏ ਮਾੜੇ ਮੋਟੇ ਬਹੁਤੇ ਥਣ ਹਨ।
ਇਹਦਾ ਸਾਨੂੰ ਠੀਕ ਹੈ, ਇਹਦੇ ਚਾਰੇ
ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ। ਥੋੜਾ ਡਰਦੀ ਹੈ ਹਨਾ।
ਹੂੰ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਇਹਦਾ ਚਾਰ ਹੀ ਆ।
ਦਿਖਾਉਂਦੀ ਨਹੀਂ। ਚਲੋ ਚਲੋ, ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ। ਥੋੜ੍ਹਾ ਜਿਹਾ ਡਰਦੀਆਂ ਕਰਕੇ ਆਪਾਂ ਤੋਰ ਕੇ ਵੀ ਨਹੀਂ ਦਿਖਾਈਆਂ ਤੇ ਥਣਾਂ ਤੋਂ ਵੀ ਆਪਾਂ ਨੂੰ ਥੋੜ੍ਹਾ ਜਿਹਾ ਡਰਦੀਆਂ ਸੀ, ਤਾਂ ਕਰਕੇ ਆਪਾਂ ਨੇੜੇ ਨਹੀਂ ਹੋਏ, ਤੇ ਕਿਉਂਕਿ ਓਪਰਾ ਮੰਨਦੀਆਂ ਨੇ, ਊਂ ਵੈਸੇ ਨਹੀਂ ਡਰਦੀਆਂ, ਵੈਸੇ ਓਪਰਾ ਹੀ ਮੰਨਦੀਆਂ। ਸੋ ਸਾਰੇ ਵੀਰਾਂ ਦਾ ਧੰਨਵਾਦ।